ਹਾਂਜੀ ਪ੍ਰੀਸ਼ਰ ਜਤਿੰਦਰਪਾਲ ਸਿੰਘ ਚਵਾਲ ਗੁਰਦੁਆਰਾ ਸਤਲਾਨੀ ਸਾਹਿਬ ਕੀ ਕਿਹੜਾ ਚੌਕ ਹੈ ਜੰਗੜਕਾ ਮਹੌਲਿਕ ਤੇ ਸ਼ਰੋਮਣੀ ਕਮੇਟੀ ਦੋ ਕੈਨਸਲਟ ਆ ਗਿਆ ਇਸ ਸੰਬੰਧ ਵਿੱਚ ਹਾਂਜੀ ਇਹਦੀ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਤਾਂ ਸਾਹਿਬ ਅਤੇ ਮੈਨੇਜਰ ਸਰਦਾਰ ਰਜਿੰਦਰ ਸਿੰਘ ਰੂਬੀ ਸਾਹਿਬ ਅਤੇ ਮੈਨੇਜਰ ਗੁਰਦੁਆਰਾ ਸਤਲਾਨੀ ਸਾਹਿਬ ਸਰਦਾਰ ਹਰਵਿੰਦਰ ਸਾਹਿਬ ਜੀ ਉਹਨਾਂ ਨੇ ਫੈਸਲਾ ਲਿੱਤਾ ਤੇ ਅਸੀਂ ਵੱਖ-ਵੱਖ ਗੁਰੂ ਘਰਾਂ ਦੇ ਵਿੱਚੋਂ ਬਾਰਡਰ ਏਰੀਆ ਦੇ ਵਿੱਚੋਂ ਅਸੀਂ ਸਰੂਪ ਲੈ ਕੇ ਇਥੋਂ ਤਰਨਤਨ ਸਾਹਿਬ ਪਹਚਾਏ ਸੀ ਹੁਣ ਜਿਹੜਾ ਸੀਲ ਫੈਰ ਲੱਗਾ ਆ ਹਨਾ ਤੇ ਹੁਣ ਉਧਰੋਂ ਸਰੂਪ ਲੈ ਕੇ ਅਸੀਂ ਵਕ ਵਕ ਗੁਰੂ ਘਰਾਂ ਦੇ ਵਿੱਚ ਪਚਾ ਰਹੇ ਆ ਕਿ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਹਿਲਾਂ ਪਿੰਡ ਵਾਲਿਆਂ ਨਾਲ ਮੀਟਿੰਗਾਂ ਕੀਤੀਆਂ ਗਿਆ ਸੀ ਸ਼੍ਰੋਮਣੀ ਕਮੇਟੀ ਵੱਲੋਂ ਹਾਂਜੀ ਸੁਰੱਖਿਆ ਜਗਤ ਪ੍ਰਚਾਰ ਹਾਂਜੀ ਕਿ ਸੁਰੱਖਿਆ ਜਗ੍ਹਾ ਤੇ ਪਹਚਾਏ ਜਾਣਗੇ ਉਹ ਹੁਣ ਉਹਨਾਂ ਦੇ ਨਾਲ ਆਪਣਾ ਰਾਬਤਾ ਹੋਇਆ ਹੈ ਗੁਰਦੁਆਰਾ ਸਾਹਿਬ ਦੇ ਮੈਂਬਰ ਥਾਵਾਂ ਦੇ ਪ੍ਰਧਾਨ ਸਾਹਿਬ ਨੂੰ ਲਾਣਾ ਉਹਨਾਂ ਨਾਲ ਸੰਪਰਕ ਕਰਕੇ ਅਸੀਂ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਉਹ ਸਰੂਪ ਪਚਾ ਰਹੇ ਹਾਂ ਪੂਰੀ ਮਰਿਆਦਾ ਦੇ ਨਾਲ ਹਾਂਜੀ ਪੂਰੀ ਮਰਿਆਦਾ ਦੇ ਨਾਲ ਉਹ ਸਰੂਪ ਅਸੀਂ ਪਚਾ ਰਹੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਂ ਜੀ ਰਾਜਬੀਰ ਸਿੰਘ ਪ੍ਰਚਾਰਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਾਂਜੀ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਉਹ ਫੈਸਲਾ ਲਿੱਤਾ ਗਿਆ ਹੈ ਕਿ ਜਿਹੜਾ ਹੁਣ ਮਾਹੌਲ ਖੁਸ਼ ਨੂਮਾ ਹੈ ਜੰਗ ਦਾ ਮਾਹੌਲ ਜਿਹੜਾ ਉਹ ਸੀਥਰ ਲੱਗਨ ਕਰਕੇ ਖਤਮ ਹੋ ਚੁੱਕਾ ਹੈ ਤਾਂ ਹੁਣ ਮਾਹੌਲ ਬਹੁਤ ਵਧੀਆ ਬਣ ਚੁੱਕਾ ਹੈ ਤੇ ਜਿਹੜੇ ਪਾਵਨ ਸਰੂਪ ਸਰਹੱਦੀ ਇਲਾਕਿਆਂ ਕਿ ਉਹ ਜੰਗ ਦੇ ਮਾਹੌਲ ਦੇ ਵਿੱਚੋਂ ਲੈ ਕੇ ਗਏ ਸਾਂ ਉਹ ਵਾਪਸ ਅਸੀਂ ਜਿਹੜੇ ਉਹ ਸਰਹੱਦੀ ਇਲਾਕਿਆਂ ਦੇ ਵਿੱਚ ਗੁਰਦੁਆਰਾ ਸਾਹਿਬ ਵਿੱਚ ਉਸੇ ਤਰ੍ਹਾਂ ਹੀ ਬਰਾਬਰ ਅਦਬ ਸਤਕਾਰ ਦੇ ਨਾਲ ਕਿਤੇ ਜਾਇਆ ਇਹ ਤਕਰੀਬਨ ਖੇਮਕਰ ਤੋਂ ਲੈ ਕੇ ਤੇ ਅਟਾਰੀ ਤੱਕ ਜਿਹੜੇ ਸਰਹੱਦ ਦੇ ਇਲਾਕਿਆਂ ਦੇ ਗੁਰਦੁਆਰਾ ਸਾਹਿਬ ਹਨ ਉਥੋਂ ਅਸੀਂ ਜਿੰਨੇ ਵੀ ਸਰਹੱਦੀ ਇਲਾਕਿਆਂ ਦੇ ਪਿੰਡ ਪੈਂਦੇ ਨੇ ਪਿੰਡਾਂ ਦੇ ਵਿੱਚ ਜਿੰਨੇ ਪਾਵਨ ਸਰੂਪ ਨੇ ਸਾਰ ਗੁਰਦੁਆਰਾ ਸਾਰੇ ਗੁਰਦੁਆਰੇ ਦੇ ਵਿੱਚ ਪਾਵਨ ਸਰੂਪ ਲੈ ਕੇ ਗਏ। ਖਾਸ ਕਰ ਅਸੀਂ ਜਿਹੜੇ ਅੱਜ ਬਰਾਇਮਾਨ ਕਰਨਾ ਹੈ ਉਹ ਨਿਸ਼ਾਰੇ ਢਾਲੇ ਤੋਂ ਲੈ ਕੇ ਡੌਕੇ ਪੈਣੀ ਭਰੋਪਾਲ ਚੀਮਾ ਕਲਾਂ ਚੀਮਾ ਖੁਰਦ ਰਾਜਤਾਲ ਮੁਹਾਵਾ ਨੇਸ਼ਟਾ ਉਸ ਤੋਂ ਬਾਅਦ ਅਟਾਰੀ ਰੋੜਾਂ ਵਾਲੀ ਕਲਾਂ ਰੋੜਾਂ ਵਾਲੀ ਜਿਹੜੇ ਖੁਰਦ ਹੈ ਇਹਨਾਂ ਇਲਾਕੇ ਦੇ ਗੁਰਦੁਆਰੇ ਸਾਹਿਬ ਦੇ ਪਿੰਡਾਂ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਪਾਵਨ ਸਰੂਪ ਜਿਹੜੇ ਬਰਾਇਮਾਨ ਕਰਨਾ ਹੈ। ਪਿੰਡਾਂ ਲੈਣ ਬੁਲਾਇਆ ਗਿਆ। ਹਾਂ ਜੀ ਸੰਗਤਾਂ ਦੇ ਕਾਫੀ ਉਤਸ਼ਾਹ ਨੇ। ਕਿ ਜਦੋਂ ਲੈ ਕੇ ਗਿਆ ਸੀ ਉਦੋਂ ਕਾਫੀ ਬੈਰਾਗ ਸੀ ਸੰਗਤਾਂ ਦੇ ਵਿੱਚ ਸੰਗਤਾਂ ਦੇ ਜਿਹੜੇ ਸਨ ਉਹ ਅੱਖਾਂ 'ਚ ਹੰਝੂ ਵੀ ਵਗ ਰਹੇ ਸਨ ਕਿ ਸਾਡੇ ਪਿਤਾ ਜੀ ਜਿਹੜੇ ਨੇ ਕੁਝ ਸਮੇਂ ਲਈ ਸਾਨੂੰ ਛੱਡ ਕੇ ਜਾ ਰਹੇ ਨੇ ਤੇ ਅੱਜ ਜਿਸ ਤਰ੍ਹਾਂ ਅਸੀਂ ਬਰਾਏ ਮਨ ਕਰਨ ਵਾਸਤੇ ਆਏ ਉਸੇ ਤਰ੍ਹਾਂ ਹੀ ਉਹ ਸੰਗਤਾਂ ਦੇ ਵਿੱਚ ਕਾਫੀ ਉਤਸ਼ਾਹ ਜਿਹੜਾ ਟਾਟਾ ਮਾਰ ਰਹੇ ਤੇ ਬੜੀ ਖੁਸ਼ੀ ਵੀ ਲਾ ਰਹੇ ਉਹਨਾਂ ਨੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਦਾਸ ਭਾਈ ਮਨਜੀਤ ਸਿੰਘ ਜੀ ਮਾਨਕ ਜੱਸੀਦਾਰ ਕਮਿਸ਼ਨ ਧਰਮ ਪ੍ਰਚਾਰ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਅੱਜ ਅਸੀਂ ਨਗਰ ਰਾਜਾ ਤਾਲ ਗੁਰਦੁਆਰਾ ਇਕੱਠ ਸਰ ਸਾਹਿਬ ਵਿਖੇ ਬੈਠੀ ਹੋਈਆਂ ਇਹ ਜਿਹੜਾ ਪ੍ਰੋਗਰਾਮ ਹੈ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਪਾਵਨ ਸਰੂਪ ਸਨ ਜਦੋਂ ਜੰਗ ਦੇ ਹਾਲਾਤ ਬਣੇ 9 ਤੇ 10 ਮਈ ਦੇ ਦਰਮਿਆਨ ਉਹ ਨਰਕ ਜਿਹੜੇ ਅਗੇ ਸਨ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉਹਨਾਂ ਨੂੰ ਬਾਰਡਰ ਦੇ ਇਲਾਕੇ ਤੋਂ ਵੱਖ-ਵੱਖ ਥਾਵਾਂ ਤੇ ਲਿਜਾਣ ਵਾਸਤੇ ਸ਼ਰੂਪਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਦੇਸ਼ ਹੋਇਆ ਜਿਹਦੀ ਪਾਲਣਾ ਕੀਤੀ ਗਈ ਪ੍ਰਚਾਰਕ ਸਾਹਿਬ ਢਾਡੀ ਟੈਕਨੀਸ਼ੀਅਨ ਸਾਹਿਬਾਨਾਂ ਨੇ ਜਿੰਨੇ ਵੱੱਡੇ ਪਿੰਡ ਸਨ ਸਾਰਿਆਂ ਨਾਲ ਸੰਪਰਕ ਕੀਤਾ ਔਰ ਸਰੂਪ ਜਿਹੜੇ ਸੀ ਉਹ ਤਰਨਤਨ ਸਾਹਿਬ ਦਰਬਾਰ ਸਾਹਿਬ ਦੇ ਪੱਤੇ ਗਏ ਜੀ ਇਹ ਕਿੰਨੇ ਗੁਰਦੁਆਰੇ ਦੇ ਵਿੱਚ ਕਿਹੜੇ ਪਿੰਡਾਂ ਨੂੰ ਦੇਖੋ ਇਹ ਲਗਭਗ ਜੀ ਦੋਵੇਂ ਟੀਮੇ ਮਸ਼ਹਰਾ ਢਾਲਾ ਹਵੇਲੀਆਂ ਭੈਣੀ ਰਾਜਪੂਤਾ ਦੌਕੇ ਭਰੋਵਾਲ ਰਾਜਾ ਤਾਲ ਗੱਲੂਵਾਲ ਬੁਰਜ ਮਹਾਵਾ ਰੋੜਾਂ ਵਾਲੀ ਰੋੜਾਂ ਵਾਲੀ ਖੁਰਦ ਵਾਗਬਾੜ ਤੋਂ ਬਿਲਕੁਲ ਅੱਗੇ ਨਗਰ ਪੈ ਜਾਂਦੇ ਆ ਤੋ ਅਗਲੇ ਦਿਨ ਫੇਸਬੁਕ ਜਿਹੜੇ ਸੇਵਾ ਕਰਨੀ ਸੀ ਤੇ ਜੰਗਬੰਦੀ ਦਾ ਮਨ ਕਿਉਂ ਐਲਾਨ ਹੋ ਗਿਆ ਤੇ ਫਿਰ ਹੁਣ ਅੱਜ ਸਰੂਪ ਮਹਾਰਾਜ ਦੇ ਵਾਪਸ ਸੰਗਤਾਂ ਤੱਕ ਪੱਤਾ ਜਾ ਰਹੇ ਨੇ ਹਾਂਜੀ ਬਿਲਕੁਲ ਜੀ ਬਿਲਕੁਲ ਕਿਉਂਕਿ ਸਾਰੇ ਜ਼ਿੰਮੇਵਾਰ ਨੇ ਪ੍ਰਚਾਰਕ ਟਾਡੀ ਕੂਚ ਇਹਨਾਂ ਨੂੰ ਪਤਾ ਹੈ ਕਿ ਮਰਜ਼ਾਦਾ ਕੀ ਹੈ ਉਹਨਾਂ ਪੂਰੀ ਜ਼ਿੰਮੇਵਾਰੀ ਨਾਲ ਤਨਦੇਹੀ ਦੇ ਨਾਲ ਆਪਣਾ ਪਿਤਾ ਸਮਝਦੇ ਹੋਇਆ പൂരി തൻദി സെവാ